ਸਤਿ ਸ਼੍ਰੀ ਅਕਾਲ ਜੀ, welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਜਿਹੜੇ ਆਉਣਗੇ ਚਨੌਨ ਦੇ ਤੇ ਨਾਲ ਆਉਣਗੇ ਜੋਰਜੱਟ ਦੇ। ਦੋ ਵੈਰਾਈਟੀਆਂ ਆਉਣਗੀਆਂ। ਰੇਟ ਆਊਗਾ ਜੇ ਸਿਰਫ 650 ਰੁਪਏ, ਸ਼ਿਪਿੰਗ ਹੋਊਗੀ ਫ੍ਰੀ। 5 ਮੀਟਰ ਦੀ ਕੱਟ ਦੇ ਨਾਲ ਸੂਟ ਜੇ, ਦੁਪੱਟਾ ਨਾਲ ਜੋਰਜੱਟ ਦਾ, ਜੋਰਜੱਟ ਦਾ ਹੀ ਸੂਟ। ਚਨੌਨ ਦੇ ਸੂਟ ਨੇ, ਹਾਫ ਪਿਓਰ ਦੇ ਦੁਪੱਟੇ ਨੇ, ਬਹੁਤ ਜ਼ਿਆਦਾ ਪਿਆਰੇ ਸੂਟ ਜੇ। ਆਜੋ ਕਰਾਉਣਾ ਚੈੱਕ ਤੁਹਾਨੂੰ। ਇਹ ਆ ਗਿਆ ਜੇ ਆਪਣੇ ਕੋਲ 5 ਮੀਟਰ ਦਾ ਸੂਟ, ਬਹੁਤ ਜ਼ਿਆਦਾ ਸੋਹਣਾ ਜੇ, ਚਨੌਨ ਸਿਲਕ ਦੇ ਵਿੱਚ। ਰੇਟ ਹੈਗਾ ਜੇ ਇਹਦਾ ਸਿਰਫ ਤੇ ਸਿਰਫ 650 ਰੁਪਏ, ਸ਼ਿਪਿੰਗ ਆਊਗੀ ਫ੍ਰੀ ਤੇ ਦੁਪੱਟਾ ਆਊਗਾ ਜੇ ਹਾਫ ਪਿਓਰ ਦਾ, double dye, same thread work ਦੇ ਨਾਲ ਦਾ। ਤੁਹਾਨੂੰ ਮੈਂ ਸੂਟ ਦਾ ਡਿਜ਼ਾਈਨ ਵੀ ਦਿਖਾ ਦਿੰਦਾ। ਆ ਲਓ ਜੀ, ਚੈੱਕ ਕਰ ਲਓ, ਬਹੁਤ ਪਿਆਰਾ ਜਿਹਾ ਡਿਜ਼ਾਈਨ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ ਚਨੌਨ ਸਿਲਕ ਦੇ ਵਿੱਚ ਤੇ ਬਹੁਤ ਹੀ ਪਿਆਰਾ ਜਿਹੜਾ ਜੇ ਇਹਦੇ ਵਿੱਚ ਵਰਕ ਜੇ। 5 ਮੀਟਰ ਦੀ ਕੱਟ ਜੇ ਸੂਟ ਦੀ। ਇਹਦੇ ਵਿੱਚ ਕਲਰ ਆ ਜਾਊਗਾ ਜੇ ਪਿਆਜੀ ਸ਼ੇਡ, ਇਹ ਵੀ ਸ਼ੇਡ ਬਹੁਤ ਜ਼ਿਆਦਾ ਸੋਹਣੀ ਜੇ। ਤੇ ਇਹ ਸੂਟ ਜਦੋਂ ਸਟਿਚ ਹੁੰਦੇ, ਇਹਨਾਂ ਦੀ ਫਿਟਿੰਗ ਇੰਨੀ ਜ਼ਿਆਦਾ ਵਧੀਆ ਆਉਂਦੀ ਹੈ ਨਾ, ਇਹ ਕਿਉਂ ਪਤਾ ਮੈਨੂੰ? ਕਿਉਂਕਿ ਅੱਜ ਹੀ ਟੇਲਰ ਨੇ ਦੱਸਿਆ ਮੈਨੂੰ, ਕਿਉਂਕਿ ਇਹ ਕਾਫੀ ਟਾਈਮ ਪਹਿਲਾਂ ਜਿਹੜਾ ਸੀ ਨਾ, ਕਹਿੰਦੇ ਸੀ ਵੀ ਪੁਰਾਣੇ ਟਾਈਮ ਦੇ ਵਿੱਚ ਇਹ ਸੂਟ ਬਹੁਤ ਜ਼ਿਆਦਾ ਡਿਮਾਂਡ 'ਚ ਸੀਗੇ ਤੇ ਇਹ ਆਪਾਂ ਤੁਹਾਡੇ ਲਈ ਲੈ ਕੇ ਆਏ ਜੇ ਬਹੁਤ ਜ਼ਿਆਦਾ ਘੈਂਟ ਸੂਟ। ਰੇਟ ਹੈਗਾ ਜੇ ਸਿਰਫ ਇਹਨਾਂ ਦਾ 650 ਰੁਪਏ, ਸ਼ਿਪਿੰਗ ਫ੍ਰੀ ਦੇਵਾਂਗੇ। ਤੇ ਇਹਨਾਂ ਸੂਟਾਂ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਜੋਰਜੱਟ ਦੇ ਸੂਟ, ਜੈਪੁਰੀ ਪ੍ਰਿੰਟ ਜੇ, ਬੜੇ ਪਿਆਰੇ ਪਿਆਰੇ ਜੇ। ਆ ਲਓ ਜੀ, ਕਲਰ ਚੈੱਕ ਕਰਿਓ, ਮੋਰ ਪੰਖੀਆ ਸ਼ੇਡ ਆ ਗਈ ਜੇ। ਵਰਕ ਸਾਰਾ ਜਿਹੜਾ ਜੇ ਥ੍ਰੈਡ ਵਰਕ, ਮਿਰਰ ਵਰਕ ਹੋਇਆ ਜੇ। 5 ਮੀਟਰ ਦੀ ਕੱਟ ਜੇ ਸੂਟਾਂ ਦੀ। ਦੁਪੱਟੇ ਜਿਹੜੇ ਜੇ ਉਹ ਹਾਫ ਪਿਓਰ ਦੇ ਜੇ ਨਾਲ, ਡਬਲ ਡਾਈ ਕਢਾਈਆਂ ਦੇ ਨਾਲ ਦੇ ਦੁਪੱਟੇ ਜੇ, ਸੇਮ ਇਹਨਾਂ ਦੇ ਬਣੇ ਹੋਏ। ਤੇ ਇਹਦੇ ਵਿੱਚ ਕਲਰ ਆ ਗਿਆ ਜੇ ਕਾਪਰ ਸ਼ੇਡ, ਬਹੁਤ ਜ਼ਿਆਦਾ ਪਿਆਰੀ ਰਸਟ ਸ਼ੇਡ ਜਿਹਨੂੰ ਕਹਿੰਦੇ ਆ। ਆ ਰਿਹਾ ਜੀ, ਲਓ ਜੀ। ਤੇ ਆਹ ਆ ਗਿਆ ਜੇ ਨਾਲ ਇਹਦੇ ਦੁਪੱਟਾ, ਸੇਮ ਫਰੋਜੀ ਕਲਰ ਦਾ ਡਾਈ ਹੋਇਆ ਨਾਲ ਰਸਟ ਸ਼ੇਡ ਦੇ ਵਿੱਚ। ਤੇ ਬਹੁਤ ਪਿਆਰੀਆਂ ਸ਼ੇਡਾਂ ਜੇ, ਬਹੁਤ ਜ਼ਿਆਦਾ ਸੋਹਣੇ ਕਲਰ ਜੇ। ਤੇ ਇਹ ਹੀ ਜੇ ਆਪਣੇ ਕੋਲ ਚਨੌਨ ਦੇ ਵਿੱਚ ਸੂਟ, ਚਾਰ ਸੂਟ। ਹੁਣ ਇਸ ਤੋਂ ਬਾਅਦ ਜਿਹੜੇ ਸ਼ੁਰੂ ਹੋਣ ਲੱਗੇ ਆ, ਉਹ ਆਉਣ ਲੱਗੇ ਜੇ ਜੈਪੁਰੀ ਪ੍ਰਿੰਟ ਜੋਰਜੱਟ ਦੇ। ਪ੍ਰਿੰਟ ਸਾਰੇ ਬਾਕਮਾਲ ਨੇ, ਚੈੱਕ ਕਰੀ ਜਾਇਓ ਬਸ ਤੁਸੀਂ। ਲਓ ਜੀ, 5 ਮੀਟਰ ਦੀ ਕੱਟ ਦੇ ਨਾਲ ਸੂਟ ਜੇ, ਬਹੁਤ ਜ਼ਿਆਦਾ ਸ਼ਾਨਦਾਰ ਜਿਹੜਾ ਜੇ ਡਿਜ਼ਾਈਨ ਜੇ ਇਹਦਾ, ਵਰਕ ਬਹੁਤ ਪਿਆਰਾ ਜੇ, ਥੱਲੇ ਥ੍ਰੈਡ ਵਰਕ ਸਾਰਾ ਤੁਸੀਂ ਵੇਖ ਸਕਦੇ ਜੇ। ਇਹਦੇ 'ਚ ਤੁਹਾਨੂੰ ਹੈਲਦੀ ਪਰਸਨ ਵੀ ਹੋਊਗਾ, ਉਹ ਵੀ ਬਣਾ ਸਕਦਾ ਬੜੇ ਆਰਾਮ ਦੇ ਨਾਲ। ਇਹਨਾਂ ਦੇ 24 ਤੋਂ 26 ਇੰਚ ਦੇ ਘੇਰੇ ਜਿਹੜੇ ਰੈਡੀ ਹੋਏ ਜੇ। ਤੇ ਨਾਲ ਇਹਨਾਂ ਦੇ ਦੁਪੱਟੇ ਜੇ, ਦੁਪੱਟੇ ਓਨੇ ਸੋਹਣੇ ਜੇ ਜਿੰਨੇ ਸੂਟ ਸੋਹਣੇ ਨੇ, ਕਿਉਂਕਿ ਦੁਪੱਟੇ ਜਿਹੜੇ ਜੇ ਸੇਮ ਫੈਬਰਿਕ ਦੇ ਵਿੱਚ ਜੇ। ਤੇ ਆ ਰਿਹਾ ਜੀ ਇਹਨਾਂ ਦਾ ਕੱਟ, ਇਹਨਾਂ ਦੀ 2.25 ਮੀਟਰ ਦੀ ਕੱਟ ਦੇ ਨਾਲ ਆਉਣਗੇ ਦੁਪੱਟੇ। ਚੈੱਕ ਕਰੀ ਜਾਇਓ, ਸਕਰੀਨਸ਼ਾਟ ਲਈ ਜਾਇਓ ਆਪਣੇ ਤੇ ਜਲਦੀ ਜਲਦੀ ਬੁੱਕ ਕਰ ਲਿਓ। ਆ ਲਓ ਜੀ, ਇਹਦੇ ਵਿੱਚ ਆ ਗਿਆ ਜੇ ਮੂੰਗੀਆ ਕਲਰ। ਇਹ ਵੀਡੀਓ 'ਚ ਹੋ ਸਕਦਾ ਤੁਹਾਨੂੰ ਬਲੈਕ ਦਿਖਦਾ ਹੋਵੇ, ਪਰ ਬਲੈਕ ਨਹੀਂ ਜੇ, ਮੂੰਗੀਆ ਸ਼ੇਡ ਜੇ। ਰੱਖ ਦਿਓ ਦੁਪੱਟਾ ਉੱਤੇ। ਆ ਲਓ ਜੀ, ਆ ਇਹਦੇ ਨਾਲ ਜੇ ਦੁਪੱਟਾ ਇਹਦਾ। ਦੁਪੱਟਾ ਬਹੁਤ ਪਿਆਰਾ ਜੇ, ਬਹੁਤ ਜ਼ਿਆਦਾ ਸੋਹਣੇ ਸੂਟ ਜੇ। ਤੇ ਸ਼ੇਡ ਹੈਗੀ ਜੇ ਇਹ ਮੂੰਗੀਆ ਦੇ ਨਾਲ ਵਾਈਟ ਦਾ ਕੰਬੀਨੇਸ਼ਨ ਜੇ ਇਹਦੇ।
ਲਓ ਜੀ, ਅੱਗੇ ਆ ਗਿਆ ਜੇ ਲਾਈਟ ਲਵੈਂਡਰ ਸ਼ੇਡ। ਇਹ ਵੀ ਤੁਹਾਡੀ ਫੇਵਰੇਟ ਸ਼ੇਡ ਆ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਵਰਕ ਜਿਹੜਾ ਜੇ ਬਹੁਤ ਜ਼ਿਆਦਾ ਹੋਇਆ ਜੇ ਸੋਹਣਾ ਇਹਨਾਂ ਦੇ ਦੁਪੱਟਿਆਂ ਤੇ ਵੀ ਤੇ ਪਲੱਸ ਘੇਰੇ ਦੇ ਉੱਤੇ। ਲੈਂਥ ਦੀ ਕੋਈ ਪ੍ਰੋਬਲਮ ਨਹੀਂ ਜੇ ਇਹਨਾਂ ਦੀ, ਜਿੰਨੀ ਮਰਜ਼ੀ ਲੈਂਥ ਜਿਹੜੀ ਜੇ ਰੈਡੀ ਕਰਾ ਲਿਓ, ਇਹਦੇ 'ਚ ਲੈਂਥ ਦਾ ਕੋਈ ਇਸ਼ੂ ਨਹੀਂ ਜੇ। 5 ਮੀਟਰ ਦੀ ਕੱਟ ਦੇ ਨਾਲ ਜੇ, ਦੁਪੱਟੇ ਨਾਲ ਜੇ, ਦੁਪੱਟੇ ਵੀ ਸੇਮ ਫੈਬਰਿਕ ਦੇ ਆਉਣਗੇ ਜੋਰਜੱਟ ਦੇ, ਜੋਰਜੱਟ ਦਾ ਹੀ ਸੂਟ ਜੇ। 650 ਰੁਪਏ ਰੇਟ ਜੇ ਸੂਟ ਦਾ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ। ਆ ਲਓ ਜੀ, ਅੱਗੇ ਆ ਗਈ ਜੇ ਬਹੁਤ ਪਿਆਰੀ ਜੀ ਨਿਓਨ ਸ਼ੇਡ ਤੇ ਇਹਦੇ ਨਾਲ ਵੀ ਦੁਪੱਟਾ ਜਿਹੜਾ ਜੇ ਬਹੁਤ ਜ਼ਿਆਦਾ ਸੋਹਣਾ ਜੇ। ਇਹ ਵੀ ਸੂਟ ਪ੍ਰਿੰਟ ਬਹੁਤ ਨੇ ਅੱਜ ਆਪਣੇ ਕੋਲ, ਜਲਦੀ ਜਲਦੀ ਬੁੱਕ ਕਰੀ ਜਾਓ ਬਸ ਤੁਸੀਂ। ਤੇ ਪਾਰਸਲ ਜਿਹੜੇ ਤੁਹਾਡੇ ਕੱਲ ਜਿੱਦਾਂ 15 ਅਗਸਤ ਨੂੰ ਛੁੱਟੀ ਆ ਤੇ ਛੁੱਟੀ ਤੋਂ ਬਾਅਦ ਜਿਹੜੇ ਆ ਉਹ ਆਪਾਂ ਲਵਾ ਦਾਂਗੇ ਜੀ। ਆ ਲਓ ਜੀ, ਆ ਵੀ ਕਰਿਓ ਚੈੱਕ ਜਰੀ ਫਰੋਜੀ ਸ਼ੇਡ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ, ਪ੍ਰਿੰਟ ਬਹੁਤ ਜ਼ਿਆਦਾ ਪਿਆਰੇ ਜੇ। ਰੇਟ ਹੈਗਾ ਜੇ ਸਿਰਫ 650 ਰੁਪਏ। ਸ਼ਿਪਿੰਗ ਜਿਹੜੀ ਜੇ ਪੂਰੇ ਆਲ ਓਵਰ ਇੰਡੀਆ 'ਚ ਫ੍ਰੀ ਜੇ ਇਹਨਾਂ ਦੀ। ਪੇਮੈਂਟ ਜਿਹੜੀ ਜੇ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਆਪਾਂ ਨਹੀਂ ਲੈਂਦੇ ਜੀ। ਲਓ ਜੀ, ਕਰਿਓ ਚੈੱਕ ਜੈਪੁਰੀ। ਆ ਲਓ, ਤੇ ਇਹਦੇ ਨਾਲ ਵੀ ਸੇਮ ਦੁਪੱਟੇ, ਵਰਕ ਸੇਮ ਆ ਜਾਣਗੇ। ਪ੍ਰਿੰਟ ਜਿਹੜੇ ਜੇ ਉਹ ਤੁਸੀਂ ਚੈੱਕ ਕਰੀ ਜਾਓ ਬਸ। ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਸੋਹਣੇ ਤੇ ਬਹੁਤ ਜ਼ਿਆਦਾ ਪਿਆਰੇ ਪਿਆਰੇ ਪ੍ਰਿੰਟ ਜੇ। ਤੇ ਰੇਟ ਹੈਗਾ ਜੇ ਸਿਰਫ ਇਹਨਾਂ ਦਾ 650 ਰੁਪਏ ਜੇ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ। ਲਓ ਜੀ, ਮਸਟਰਡ ਚੈੱਕ ਕਰ ਲਓ। ਉਹ ਪਿੱਛੇ ਕੋਈ ਚੱਲਣ ਡਿਆ ਨਾ। ਇਹਦੇ ਨਾਲ ਵੀ ਦੁਪੱਟਾ ਜਿਹੜਾ ਜੇ ਜੋਰਜੱਟ ਦਾ ਜੇ, ਕੱਟ ਵਰਕ ਦੁਪੱਟੇ ਦੇ ਆ ਜੇ, ਕੱਟ ਵਰਕ ਦੇ ਡਿਜ਼ਾਈਨ ਜਿਹੜੇ ਜੇ ਸੂਟਾਂ ਦੇ ਨੇ। ਆ ਲਓ ਜੀ, ਇਹ ਵੀ ਕਰਿਓ ਚੈੱਕ ਯਾਰੀ। ਕਲਰ ਸਾਰੇ ਅੱਜ ਜਿਹੜੇ ਆਉਣਗੇ ਬਹੁਤ ਜ਼ਿਆਦਾ ਸੋਹਣੇ ਜੇ। ਇਹਦੇ ਵਿੱਚ ਕਲਰ ਤੁਹਾਨੂੰ ਮਿਲਣਗੇ ਜੇ ਡਾਰਕ ਤੇ ਲਾਈਟ ਦੋਵੇਂ। ਜਿੱਦਾਂ ਦੀ ਤੁਹਾਡੀ ਚੋਇਸ ਹੋਊਗੀ, ਜਿੱਦਾਂ ਦਾ ਤੁਸੀਂ ਪਸੰਦ ਕਰਦੇ ਹੋਗੇ, ਉਹੀ ਕਲਰ ਤੁਹਾਨੂੰ ਮਿਲ ਜਾਣਗੇ ਤੇ ਤੁਸੀਂ ਉਹਨਾਂ ਨੂੰ ਆਪਣਾ ਸੂਟ ਜਿਹੜੇ ਜੇ ਵਧੀਆ ਤਿਆਰ ਕਰਾ ਸਕਦੇ ਜੇ। ਆ ਲਓ ਜੀ, ਆ ਗਿਆ ਰੈੱਡ ਤੇ ਇਹ ਆ ਗਈ ਜੀ ਇਹਦੇ ਨਾਲ ਬਾਟਮ, ਸੌਰੀ ਦੁਪੱਟਾ। ਬਹੁਤ ਜ਼ਿਆਦਾ ਸ਼ਾਨਦਾਰ ਕੱਟ ਵਰਕ ਜੇ ਸੂਟ ਦੇ ਉੱਤੇ, ਦੁਪੱਟੇ ਵੀ ਜਿਹੜੇ ਜੇ ਕੱਟ ਵਰਕ ਦੇ ਬਣੇ ਜੇ। 2.25 ਮੀਟਰ ਦੀ ਕੱਟ ਜੇ ਦੁਪੱਟਿਆਂ ਦੀ, ਬਹੁਤ ਜ਼ਿਆਦਾ ਸ਼ਾਨਦਾਰ ਦੁਪੱਟੇ ਜੇ। ਮੈਂ ਦੁਪੱਟਾ ਤੁਹਾਨੂੰ ਇੱਕ ਖੋਲ ਕੇ ਦਿਖਾ ਦਿੰਦਾ। ਆ ਲਓ ਜੀ, ਕਰਿਓ ਚੈੱਕ ਜਰੀ।
ਆ ਲਓ ਜੀ, ਵਰਕ ਬਹੁਤ ਸੋਹਣਾ ਜੇ ਦੁਪੱਟਿਆਂ ਦੇ ਉੱਤੇ, ਬਹੁਤ ਜ਼ਿਆਦਾ ਪਿਆਰਾ ਵਰਕ ਜੇ। ਤੇ ਰੇਟ ਜਿਹੜਾ ਜੇ ਸਿਰਫ ਇਹਨਾਂ ਦਾ 650 ਰੁਪਏ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। 500, 550 ਦਾ ਜਿਹੜਾ ਪ੍ਰਿੰਟ ਸੂਟ ਹੀ ਜੋਰਜੱਟ ਦਾ ਮਿਲਦਾ ਜੇ ਮਾਰਕੀਟ 'ਚ, ਆਪਾਂ ਤੁਹਾਨੂੰ ਵਿਦ ਫੈਬਰਿਕ, ਵਿਦ ਕਢਾਈ, ਵਿਦ ਦੁਪੱਟਾ, ਦੁਪੱਟਾ ਵੀ ਨਾਲ ਕਢਾਈ ਵਾਲਾ ਤੁਹਾਨੂੰ ਆਪਾਂ ਦੇਣ ਡਏ ਸਿਰਫ 650 ਰੁਪਈਆਂ ਦੇ ਵਿੱਚ। ਆ ਲਓ ਜੀ, ਆ ਵੀ ਕਰੋ ਚੈੱਕ ਜੀ। ਤੁਹਾਨੂੰ ਮੈਂ ਦੱਸਿਆ ਸੀ ਨਾ ਵੀ ਲਾਈਟ ਲੈਣੇ ਲਾਈਟ ਲੈ ਲਿਓ, ਡਾਰਕ ਲੈਣੇ ਡਾਰਕ ਲੈ ਲਿਓ। ਚਾਰਟ ਆਪਣੇ ਕੋਲ ਸਾਰੇ ਆਏ ਜੇ। ਇਹ ਆ ਗਏ ਜੇ ਲਾਈਟ ਚਾਰਟ। ਕੱਪੜਾ ਹੈਗਾ ਜੇ ਜੋਰਜੱਟ ਦਾ, 5 ਮੀਟਰ ਦੀ ਕੱਟ ਦੇ ਨਾਲ ਜੇ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ। ਕਲਰ ਬਹੁਤ ਪਿਆਰੇ ਆ, ਕਲਰਾਂ ਦੀ ਟੈਨਸ਼ਨ ਨਾ ਲਓ ਤੁਸੀਂ। ਫਰੋਜੀ ਆ ਗਿਆ ਜੇ, ਫਰੋਜੀ ਦੇ ਨਾਲ ਆ ਗਿਆ ਜੇ ਆਪਣੇ ਕੋਲ ਦੁਪੱਟਾ ਵੀ।
ਦੁਪੱਟਾ 2 ਮੀਟਰ।
ਹੈਂ?
2 ਮੀਟਰ ਦੁਪੱਟਾ।
2 ਮੀਟਰ?
ਦੁਪੱਟਾ 2 ਮੀਟਰ ਹੈ।
2.25 ਮੀਟਰ।
2.25 ਮੀਟਰ ਦੁਪੱਟਾ।
ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਜੇ, ਬਹੁਤ ਜ਼ਿਆਦਾ ਸੋਹਣੇ ਕਲਰ ਜੇ। ਉਹ ਦਿਓ ਇਹਦੇ ਨਾਲ ਦੇ। ਤੇ ਦੁਪੱਟੇ ਬਹੁਤ ਪਿਆਰੇ ਜੇ ਇਹਨਾਂ ਦੇ। ਦੁਪੱਟੇ ਦੀ ਕੱਟ ਜਿਹੜੀ ਉਹ 2.25 ਮੀਟਰ ਦੀ ਜੇ, ਸ਼ਰਟ ਦੀ ਜਿਹੜੀ ਉਹ ਸੂਟ ਦੀ ਜਿਹੜੀ ਜੇ ਉਹ 5 ਮੀਟਰ ਦੀ ਜੇ। ਗਰਲਿਸ਼ ਦੁਪੱਟੇ ਨੇ, ਬਹੁਤ ਪਿਆਰੇ ਦੁਪੱਟੇ ਆ। ਤੇ ਸੂਟ ਵੀ ਜਿਹੜੇ ਸਾਰੇ ਜੇ, ਇਹ ਤੁਸੀਂ ਡਾਰਕ ਚਾਰਟ ਲੈ ਲਓ ਚਾਹੇ ਲਾਈਟ ਲੈ ਲਓ, ਤੁਹਾਨੂੰ ਸਾਰੇ ਅਵੇਲੇਬਲ ਮਿਲ ਜਾਣਗੇ ਆਪਣੇ ਕੋਲ। ਆਨਲਾਈਨ ਆਫਲਾਈਨ ਦੋਵੇਂ ਅਵੇਲੇਬਲ ਨੇ, ਤੁਸੀਂ ਜਿੱਦਾਂ ਮਰਜ਼ੀ ਬੁੱਕ ਕਰ ਸਕਦੇ ਜੇ। ਜੇ ਤੁਸੀਂ ਆਫਲਾਈਨ ਲੈਂਦੇ ਜੇ ਫਿਰ ਤੁਸੀਂ ਸ਼ਾਪ ਤੇ ਆਓਗੇ ਸਾਡੇ ਕੋਲ ਰਾਜੇਸਾਂਸੀ ਪੁਰਾਣੇ ਅੱਡੇ ਮੇਨ ਬਾਜ਼ਾਰ ਦੇ ਅੰਦਰ Anhadh Arts Boutique ਨਾਮ ਤੋਂ ਆਪਾਂ ਤੁਹਾਨੂੰ ਉੱਥੇ ਅਵੇਲੇਬਲ ਮਿਲਾਂਗੇ ਜੀ। ਆ ਲਓ ਜੀ, ਆ ਵੀ ਕਰਿਓ ਚੈੱਕ। ਆ ਆ ਗਿਆ ਜੀ ਇਹਦੇ ਨਾਲ ਦੁਪੱਟਾ, ਕਲਰ ਪਿਸਤਾ ਸ਼ੇਡ ਜੇ, ਬਹੁਤ ਜ਼ਿਆਦਾ ਸੋਹਣੀ ਜੇ। ਤੇ ਇਹ ਸੇਮ ਪਿਸਤਾ ਸ਼ੇਡ, ਉਹ ਪਿਸਤਾ ਕੁਲਫੀ ਵਾਲੀ ਆ ਗਈ ਜੀ। ਆਈਸਕ੍ਰੀਮ ਚਾਰਟ ਆ ਗਿਆ ਜੀ। ਆ ਲਓ ਜੀ, ਆ ਵੀ ਕਰਿਓ ਚੈੱਕ। ਆ ਵੀ ਬਹੁਤ ਜ਼ਿਆਦਾ ਸੋਹਣੇ ਸੂਟ ਸੀਗੇ ਤੇ ਬਹੁਤ ਜ਼ਿਆਦਾ ਡਿਮਾਂਡ ਆਈ ਇਹਨਾਂ ਦੀ ਵੀ। ਜਿਹੜੀਆਂ ਕਢਾਈਆਂ ਦੇ ਡਿਜ਼ਾਈਨ ਨੇ ਉਹ ਸਾਰੇ ਸੇਮ ਨੇ। ਪ੍ਰਿੰਟ ਤੁਹਾਨੂੰ ਮੈਂ ਦਿਖਾਏ ਸਾਰੇ ਅੱਜ ਕਮਾਲ ਦੇ, ਇੱਕ ਤੋਂ ਇੱਕ ਪਿਆਰੇ ਪਿਆਰੇ ਪ੍ਰਿੰਟ ਨੇ। ਇਹ ਆ ਗਿਆ ਜੀ, ਇਹਦੇ ਵਿੱਚ ਆਪਣੇ ਕੋਲ ਐਂਡ ਸੂਟ ਆ ਗਿਆ ਜੀ। ਹੁਣ ਚੈੱਕ ਕਰਿਓ ਜਰੀ ਇਹਨੂੰ। ਲਓ ਜੀ, ਕਲਰ ਵੇਖ ਲਓ, ਸਕਰੀਨਸ਼ਾਟ ਲੈ ਲਓ, ਬੁੱਕ ਕਰ ਲਓ। ਪੇਮੈਂਟ ਜਿਹੜੀ ਆ ਬਲੂ ਜੇ ਵਿੱਚ ਇਹਦੇ, ਇਹ ਬਲੈਕ ਨਹੀਂ ਜੇ। ਤੇ ਕਢਾਈ ਜਿਹੜੀ ਜੋ ਵੀ ਬਲੂ ਦੇ ਨਾਲ ਹੋਈ ਜੇ, ਵਾਈਟ ਦਾ ਕੰਬੀਨੇਸ਼ਨ ਜੇ। ਤੇ ਦੁਪੱਟੇ ਜਿਹੜੇ ਜੇ ਨਾਲ ਇਹਨਾਂ ਦੇ ਸਾਰੇ ਬਣੇ ਜੇ ਜੋਰਜੱਟ ਦੇ, ਜੋਰਜੱਟ ਦੇ ਹੀ ਸੂਟ ਨੇ ਤੇ ਜੋਰਜੱਟ ਦੇ ਹੀ ਦੁਪੱਟੇ ਜੇ। ਤੇ ਇਹ ਸੀਗਾ ਸਾਡੇ ਕੋਲ ਲਾਸਟ ਸੂਟ, ਐਂਡ ਸੂਟ ਤੇ ਐਂਡਲੈਸ ਸੂਟ। ਤੇ ਬਾਕੀ ਹੋਰ ਨਵੀਆਂ ਵੀਡੀਓ ਤੇ ਨਵਾਂ ਸਟਾਕ ਲੈ ਕੇ ਤੁਹਾਡੇ ਲਈ ਆਪਾਂ ਆਉਂਦੇ ਰਵਾਂਗੇ। ਤੇ ਤੁਸੀਂ ਬੁੱਕ ਕਰ ਸਕਦੇ ਜੇ, ਸਾਡੇ ਕੋਲ ਆਨਲਾਈਨ ਆਫਲਾਈਨ ਦੋਵੇਂ ਆਪਸ਼ਨ ਹੈਗੀਆਂ।
ਤੇ ਬਾਕੀ ਤੁਸੀਂ ਜੇ ਸ਼ਾਪ ਤੇ ਆਉਣਾ ਤਾਂ ਉਹਦਾ ਐਡਰੈਸ ਹੈਗਾ ਜੇ ਰਾਜਸਥਾਨ ਪੁਰਾਣੇ ਅੱਡੇ ਮੇਨ ਬਾਜ਼ਾਰ ਦੇ ਅੰਦਰ ਜੇ। ਤੁਸੀਂ ਮੈਸੇਜ ਕਾਲ ਕਰਕੇ Anhadh Arts Boutique ਨਾਮ ਤੋਂ ਕਦੀ ਵੀ ਆ ਸਕਦੇ ਜੇ। ਗੂਗਲ ਤੇ ਸਰਚ ਕਰ ਲਿਓ, ਗੂਗਲ ਤੇ ਵੀ ਮਿਲ ਜੂਗਾ। ਤੇ ਬਾਕੀ ਚੇਂਜ ਐਕਸਚੇਂਜ ਦੀ ਕੋਈ ਪਾਲਿਸੀ ਨਹੀਂ ਜੇ ਹੈਗੀ, ਉਹ ਹੱਥ ਜੋੜ ਕੇ ਬੇਨਤੀ ਜੇ। ਤੇ ਇਹ ਸੀਗੇ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਪਿਆਰੇ ਪਿਆਰੇ ਸੂਟ। ਤੇ ਇਦਾਂ ਦੀਆਂ ਹੋਰ ਨਵੀਆਂ ਵੀਡੀਓ ਤੇ ਨਵਾਂ ਸਟਾਕ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ, Instagram page ਨੂੰ ਕਰਿਓ ਫੋਲੋ। ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ।